ਦੋਸਤੋ, ਸੋਸ਼ਲ ਮੀਡੀਆ ਤੇ ਹੁਣ ਆਪਾਂ ਰੋਜ਼ ਹੀ ਵੀਡੀਓ ਦੇਖ ਰਹੇ ਹਾਂ। ਤੁਹਾਨੂੰ ਪਤਾ ਹੀ ਹੈ ਇਸ ਸਮੇਂ ਕਿਹੜੀਆਂ ਗੱਲਾਂ ਚਰਚਾ 'ਚ ਨੇ। ਰੀਲਾਂ, ਨੰਗੇਜਵਾਦ, ਡਬਲ ਮੀਨਿੰਗ ਗੱਲਾਂ, ਇਹ ਸਭ ਇਸ ਸਮੇਂ ਸਮਾਜ ਦੇ ਵਿੱਚ ਗੰਦਲਾ ਕਰ ਰਹੇ ਨੇ ਸਮਾਜ ਨੂੰ। ਰੀਲਾਂ ਬਣਾਉਣ ਵਾਲੇ ਕਹਿੰਦੇ ਨੇ ਅਸੀਂ ਰੀਲਾਂ ਬਣਾਉਣੀਆਂ ਬੰਦ ਨਹੀਂ ਕਰਨੀਆਂ, ਸਰਕਾਰ ਵੱਲੋਂ ਉਹਨਾਂ ਨੂੰ ਸਿਕਿਉਰਿਟੀਆਂ ਦਿੱਤੀਆਂ ਜਾ ਰਹੀਆਂ ਨੇ। ਪਰ ਇਹ ਸਭ ਦਾ ਹੱਲ ਕੀ ਹੈ? ਇਸ ਨੂੰ ਕੌਣ ਰੋਕ ਸਕਦਾ ਹੈ? ਇਹਨੂੰ ਸਿਰਫ ਤੇ ਸਿਰਫ ਸਰਕਾਰ ਰੋਕ ਸਕਦੀ ਹੈ। ਜਦੋਂ ਕੋਈ ਦੇਸ਼ ਵਿਰੋਧੀ ਜਾਂ ਸਰਕਾਰ ਵਿਰੋਧੀ ਕੋਈ ਗੱਲ ਕਰਦਾ ਹੈ, ਉਸ ਦਾ ਫੇਸਬੁੱਕ, ਉਸ ਦਾ YouTube ਖਾਤਾ ਬਲੌਕ ਕਰ ਦਿੱਤਾ ਜਾਂਦਾ ਜਾਂ ਉਡਾ ਦਿੱਤਾ ਜਾਂਦਾ। ਫਿਰ ਐਸੇ ਲੋਕਾਂ ਦਾ ਖਾਤਾ ਕਿਉਂ ਨਹੀਂ ਉਡਾਇਆ ਜਾਂਦਾ? ਸਰਕਾਰ ਚਾਹੇ ਤਾਂ ਕੀ ਨਹੀਂ ਹੋ ਸਕਦਾ? ਅਗਰ ਸਰਕਾਰ ਚਾਹੇ ਤਾਂ ਇੱਕ ਟੀਮ ਬਣਾ ਕੇ ਐਸੇ ਲੋਕਾਂ ਤੇ ਨਜ਼ਰ ਰੱਖੀ ਜਾ ਸਕਦੀ ਹੈ ਤੇ ਜਿਹੜਾ ਇਹ ਗਲਤ ਕੰਟੈਂਟ ਬਣਾਉਂਦੇ ਨੇ ਉਸ ਨੂੰ ਡਿਲੀਟ ਕੀਤਾ ਜਾ ਸਕਦਾ ਹੈ। ਗੱਲ ਇਹ ਹੈ, ਸਰਕਾਰ ਕਦੋਂ ਜ਼ਿੰਮੇਵਾਰੀ ਲਊਗੀ, ਸਰਕਾਰ ਕਦੋਂ ਗੰਭੀਰ ਹੋਊਗੀ ਇਹ ਚੀਜ਼ਾਂ ਤੇ?